ਕਹਾਣੀ ਵੱਡਾ ਬੰਦਾ। ਆਹ ਕੀ ਕਰਦੈਂ? ਤੈਨੂੰ ਮਾਰਨਾ ਵੀ ਨਹੀਂ ਆਉਂਦਾ? ਖਿੱਚ ਕੇ ਮਾਰ ਇਹਦੇ ਮੂੰਹ 'ਤੇ। ਜੇ ਤੈਨੂੰ ਮਾਰਨੀ ਨਹੀਂ ਆਉਂਦੀ ਤੇ ਮੈਂ ਦੱਸਾਂ ਕਿਵੇਂ ਮਾਰੀਦਾ ਏ। ਗੱਭਰੂ ਦੇ ਢਿੱਲੇ ਹੱਥਾਂ ਵੱਲ ਤੱਕਦਿਆਂ ਬਜ਼ੁਰਗੀ ਦੀਆਂ ਹੱਦਾਂ ਵਿੱਚ ਦਾਖ਼ਲ ਹੋਣ ਜਾ ਰਹੇ ਨੌਜਵਾਨ ਨੇ ਕਿਹਾ। ਗੱਭਰੂ ਦੇ ਗਰਮ ਖ਼ੂਨ ਨੇ ਉਬਾਲਾ ਖਾਧਾ। ਉਸ ਬੰਦੇ ਦੇ ਮੂੰਹ 'ਤੇ ਪੂਰੇ ਜ਼ੋਰ ਨਾਲ ਚੰਡ ਮਾਰ ਦਿੱਤੀ। ਉਹਦੇ ਮੂੰਹ ਵਿਚਲੇ ਹੁਣ ਤੱਕ ਮਸਾਂ-ਮਸਾਂ ਬਚੇ ਦੋ ਦੰਦ ਭੁੜਕ ਕੇ ਬਾਹਰ ਨਿਕਲ ਆਏ ਤੇ ਖ਼ੂਨ ਦੇ ਛਿੱਟੇ ਜ਼ਮੀਨ 'ਤੇ ਬਿਖਰ ਗਏ। "ਆਹ ਹੋਈ ਨਾ ਗੱਲ ਜਵਾਨਾ, ਮਜ਼ਾ ਆ ਗਿਆ। ਹੁਣ ਲੱਗਦਾ ਕਿਸੇ ਗੱਭਰੂ ਨੇ ਵਾਰ ਕੀਤਾ।" ਕੋਲ ਖਲੋਤੇ ਇੱਕ ਦੂਜੇ ਬਜ਼ੁਰਗ ਤੋਂ ਰਿਹਾ ਨਾ ਗਿਆ। "ਸਹੁਰੀ ਦਿਆ, ਪਹਿਲਾਂ ਤਾਂ ਤੂੰ ਪਿਆਰ ਈ ਕਰਦਾ ਰਿਹੈਂ, ਡੌਲੇ ਕਮਾਏ ਨੇ ਕਿ ਡੰਬਲ ਫੇਰ-ਫੇਰ। ਉਹਦਾ ਕੀ ਫ਼ਾਇਦਾ ਜੇ ਅਗਲੇ ਦੀ ਫੂਕ ਨਾ ਨਿਕਲੇ।" ਇੱਧਰ ਨੌਜਵਾਨ ਤੇ ਭੀੜ ਦੇ ਦੂਜੇ ਲੋਕ ਗੱਭਰੂ ਦੀ ਪਿੱਠ ਥਾਪੜ ਰਹੇ ਸਨ ਤੇ ਉੱਧਰ ਕਰਾਰੀ ਚੰਡ ਨੇ ਬੰਦੇ ਦੇ ਝਰਾਟ ਕੱਢ ਦਿੱਤੇ ਸਨ। ਉਹ ਹਾਲੋਂ ਬੇਹਾਲ ਹੋਇਆ ਭੁੰਜੇ ਪਿਆ ਤੜਫ਼ ਰਿਹਾ ਸੀ। ਗੱਭਰੂ ਦੇ ਬੱਜਰ ਹੱਥ ਨਾਲ ਵੱਜੀ ਚੰਡ ਨੇ ਉਹਨੂੰ ਅੰਦਰ ਤੱਕ ਹਿਲਾ ਦਿੱਤਾ ਸੀ। "ਕੁਝ ਤਾਂ ਲਿਹਾਜ਼ ਕਰੋ, ਬਜ਼ੁਰਗ ਆਦਮੀ ਐ।" ਜਦੋਂ ਚੰਡਾਂ ਮੁੱਕਿਆਂ ਹੂਰਿਆਂ ਦਾ ਸਿਲਸਿਲਾ ਚੱਲਦਿਆਂ ਅੱਧਾ ਘੰਟਾ ਹੋ ਗਿਆ ਤਾਂ ਇੱਕ ਮੁੱਛ-ਫੁੱਟ ਗੱਭਰੂ ਨੇ ਭੀੜ ਨੂੰ ਮੁਖ਼ਾਤਬ ਹੁੰਦਿਆਂ ਕਿਹਾ। "ਲਿਹਾਜ਼ ਕਾਹਦਾ ਲਿਹਾਜ਼? ਕਿਉਂ ਕਰੀਏ ਅਸੀਂ ਲਿਹਾਜ਼ ਇਹਦਾ?" ਇੱਕ ਜਣਾ ਭੁੜਕਿਆ। "ਨਾ ਤੇਰਾ ਕੁਝ ਲੱਗਦਾ ਏ? ਜੇ ਲੱਗਦਾ ਏ ਤਾਂ ਦੱਸ ਦੇ, ਅਸੀਂ ਲਿਹਾਜ਼ ਕਰ ਲੈਂਦੇ ਆਂ।" ਤੀਜਾ ਜਣਾ ਵਿੱਚੋਂ ਬੋਲ ਪਿਆ। "ਮਾਸੜ ਲੱਗਦਾ ਇਹਦਾ।" ਇੱਕ ਹੋਰ ਜਣਾ ਬੋਲ ਪਿਆ। "ਮਾਸੜ ਲੱਗਦਾ ਹੋਊ ਤੇਰਾ, ਮੂੰਹ ਸੰਭਾਲ ਕੇ ਬੋਲ, ਐਵੇਂ ਅਵਾ-ਤਵਾ ਬੋਲਣ ਦੀ ਲੋੜ ਨਹੀਂ।" ਨੌਜਵਾਨ ਨੇ ਪਲਟ ਕੇ ਵਾਰ ਕਰਦਿਆਂ ਕਿਹਾ। "ਫੇਰ ਇਹਦੀ ਤਰਫ਼ਦਾਰੀ ਕਿਉਂ ਕਰਦੈਂ?" ਤੀਜੇ ਜਣੇ ਨੇ ਪੈਂਦੇ ਸੱਟੇ ਪੁੱਛਿਆ। "ਬਈ ਮੈਂ ਤਰਫ਼ਦਾਰੀ ਨਹੀਂ ਕਰ ਰਿਹਾ। ਮੈਨੂੰ ਇਹ ਵੀ ਨਹੀਂ ਪਤਾ ਇਸ ਦਾ ਕਿ ਇਸ ਨੇ ਕੀ ਕੀਤਾ ਹੈ, ਇਹ ਕੌਣ ਹੈ? ਇਹਨੇ ਇੱਕ ਮਾਸੂਮ ਬੱਚੀ ਨਾਲ ਜ਼ਬਰ ਕੀਤਾ ਏ, ਉਸ ਨਾਲ ਬਦਫ਼ੈਲੀ ਕੀਤੀ ਹੈ, ਰੰਗੇ ਹੱਥੀਂ ਫੜਿਆ ਗਿਆ। ਬੱਚੀ ਦੀਆਂ ਚੀਕਾਂ ਸੁਣ ਕੇ ਸਾਡੇ ਲੂੰ-ਕੰਡੇ ਖੜ੍ਹੇ ਹੋ ਗਏ ਸਨ। ਅਸੀਂ ਮੌਕੇ 'ਤੇ ਜਾ ਕੇ ਉਹਨੂੰ ਇਹਦੇ ਜਬਾੜੇ 'ਚੋਂ ਕੱਢਿਆ। ਜਾਣਨਾ ਚਾਹੁੰਨਾ ਏਂ ਇਹ ਕੌਣ ਏ? ਲੈ ਸੁਣ। ਇਹ ਇੱਥੋਂ ਦਾ ਭੂਤਰਿਆ ਸਾਨ੍ਹ ਏ, ਸਾਨ੍ਹ।" ਇੱਕ ਬੰਦਾ ਚੀਕ-ਚੀਕ ਕੇ ਦੱਸ ਰਿਹਾ ਸੀ। "ਬਈ ਇਹਨੇ ਜੋ ਕੀਤਾ ਉਹ ਮਾਫ਼ੀ ਦੇ ਲਾਇਕ ਨਹੀਂ। ਮੈਂ ਤਾਂ ਇਸ ਲਈ ਕਿਹਾ ਸੀ ਕਿ ਇਹਦਾ ਕੁੱਟ-ਕੁਟਾਪਾ ਬਹੁਤ ਹੋ ਚੁੱਕਾ, ਹੁਣ ਬੱਸ ਕਰੋ, ਕਿਧਰੇ ਲੈਣੇ ਦੇ ਦੇਣੇ ਨਾ ਪੈ ਜਾਣ।" ਨੌਜਵਾਨ ਨੇ ਆਪਣੀ ਮਨਸਾ ਸਾਫ਼ ਕੀਤੀ। "ਗੱਲ ਤਾਂ ਤੇਰੀ ਠੀਕ ਐ ਜਵਾਨਾ। ਬਰਖ਼ੁਰਦਾਰੋ, ਹੁਣ ਬੱਸ ਕਰੋ, ਇਹਨੂੰ ਪੁਲਿਸ ਦੇ ਹਵਾਲੇ ਕਰ ਦਿੰਦੇ ਹਾਂ। ਉਂਜ ਵੀ ਸਾਨੂੰ ਕਾਨੂੰਨ ਆਪਣੇ ਹੱਥਾਂ ਵਿੱਚ ਨਹੀਂ ਲੈਣਾ ਚਾਹੀਦਾ।" ਬਜ਼ੁਰਗ ਨੇ ਨੌਜਵਾਨ ਦੀ ਹਾਮੀ ਭਰਦਿਆਂ ਕਿਹਾ।
ਪਰ ਭੀੜ ਕਿੱਥੇ ਸ਼ਾਂਤ ਹੋਣ ਵਾਲੀ ਸੀ। ਹਰ ਬੰਦਾ ਇੱਕ ਦੂਜੇ ਤੋਂ ਵੱਧ ਕੇ ਚੀਕ ਰਿਹਾ ਸੀ। ਫੇਰ ਵੀ ਦੋ-ਚਾਰ ਸੱਜਣਾਂ ਨੇ ਬਜ਼ੁਰਗ ਦੀ ਹਮਾਇਤ ਕੀਤੀ। ਉਹਦਾ ਹੱਥ ਉੱਪਰ ਹੋ ਗਿਆ। ਅਖ਼ੀਰ ਉਸ ਦੀ ਗੱਲ ਮੰਨ ਲਈ ਗਈ। "ਚਲੋ ਠੀਕ ਐ, ਹੋਰ ਪ੍ਰਸ਼ਾਦਾ ਨਹੀਂ ਛਕਾਉਂਦੇ, ਪਰ ਥੋੜ੍ਹਾ ਜਿੰਨਾ ਪ੍ਰਸ਼ਾਦ ਤਾਂ ਦੇ ਈ ਸਕਦੇ ਆਂ। ਕਿਉਂ ਬਜ਼ੁਰਗੋ, ਕੀ ਖ਼ਿਆਲ ਐ ਤੁਹਾਡਾ?" "ਮੇਰਾ ਕੀ ਖ਼ਿਆਲ ਹੋਣਾ, ਖ਼ਿਆਲ ਤਾਂ ਗੱਭਰੂਆਂ ਦਾ ਹੁੰਦੈ ਬਈ, ਜਿੱਦਾਂ ਮਰਜ਼ੀ ਕਰੋ, ਪਰ ਜ਼ਰਾ ਅੱਗਾ-ਪਿੱਛਾ ਦੇਖ ਕੇ।" ਗੱਭਰੂ ਦੀ ਅਸਲ ਮਨਸ਼ਾ ਤਾੜਦਿਆਂ ਬਜ਼ੁਰਗ ਨੇ ਕਿਹਾ। "ਠੀਕ ਐ ਫੇਰ, ਰੁਕ ਜਾਓ ਬਈ ਜਵਾਨੋ, ਰੁਕ ਜਾਓ। ਇਹਨੇ ਬਹੁਤ ਪ੍ਰਸ਼ਾਦਾ ਛਕ ਲਿਆ, ਕਿਤੇ ਬਦਹਜ਼ਮੀ ਨਾ ਹੋ ਜਾਏ। ਬੱਸ ਹੁਣ ਮਾੜਾ ਜਿਹਾ ਪ੍ਰਸ਼ਾਦ ਦੇ ਦਿਓ ਤੇ ਫੇਰ ਭੇਜ ਦਿੰਦੇ ਹਾਂ ਇਹਨੂੰ ਡੰਡਿਆਂ ਵਾਲੇ ਪੀਰਾਂ ਕੋਲ।" ਗੱਭਰੂ ਮੁਸਕਰਾਇਆ। "ਲੈ, ਪ੍ਰਸ਼ਾਦ ਤਾਂ ਮੈਂ ਦੇ ਦਿੰਨਾਂ ਇਹਨੂੰ।" ਇੱਕ ਹੋਰ ਉਤਸ਼ਾਹੀ ਸੱਜਣ, ਜਿਹੜਾ ਨਾ ਨੌਜਵਾਨ ਸੀ ਤੇ ਨਾ ਹੀ ਬਜ਼ੁਰਗ, ਲੋਕਾਂ ਨੂੰ ਪਿੱਛੇ ਧੱਕਦਾ ਮੂਹਰੇ ਆਣ ਖਲੋਤਾ। ਉਹ ਬੜੀ ਨੀਝ ਨਾਲ ਬੰਦੇ ਦਾ ਮੂੰਹ ਤੱਕਿਆ, ਫਿਰ ਪੋਲੇ ਜਿਹੇ ਹੱਥਾਂ ਨਾਲ ਉਸ ਦੀਆਂ ਗੱਲ੍ਹਾਂ ਪਲੋਸੀਆਂ। ਦੇਖਦਿਆਂ ਹੀ ਦੇਖਦਿਆਂ ਗੂੜ੍ਹਾ ਕਾਲਾ ਰੰਗ ਉਹਦੀਆਂ ਸੁਰਖ਼ ਗੱਲ੍ਹਾਂ ਨਾਲ ਆਡਾ ਲੱਗਣ ਲੱਗ ਪਿਆ। "ਤੇਰੀ ਬੇੜੀ ਕਿਤੇ ਤਣ-ਪੱਤਣ ਨਹੀਂ ਲੱਗੀ?" "ਕਿੱਥੇ, ਮੇਰੇ ਤਾਂ ਭਾਗ ਈ ਨਹੀਂ, ਜਾਣੋ ਸੌਂ ਗਏ ਨੇ।" ਉਹਦੀਆਂ ਗੱਲਾਂ ਵਿੱਚ ਆ ਕੇ ਆਪਣਾ ਆਪ ਗਵਾ ਲਿਆ। ਪਰ ਉਹ ਕੋਈ ਲੜ-ਪੱਲਾ ਹੀ ਨਹੀਂ ਫੜਾਉਂਦਾ। "ਜ਼ਰਾ ਜ਼ੋਰ ਦੇ ਉਹਦੇ 'ਤੇ, ਜੇਕਰ ਫੇਰ ਨਾ ਮੰਨੇ ਤਾਂ ਉਂਗਲ ਟੇਢੀ ਕਰ ਲਈਂ, ਆਪੇ ਰਸਤੇ 'ਤੇ ਆ ਜਾਊ।" "ਭੈਣੇ, ਰਸਤੇ 'ਤੇ ਤਾਂ ਉਹਨੇ ਆਪ ਈ ਆਉਣਾ, ਸਾਡੇ ਕਿਹਾਂ ਜਾਂ ਨਾ ਕਿਹਾਂ ਕੋਈ ਵੁੱਕਤ ਨਹੀਂ। ਬਹੁਤੀ ਆਕੜ ਕੇ ਵੀ ਤਾਂ ਗੱਲ ਨਹੀਂ ਕਰ ਸਕਦੇ, ਤੈਥੋਂ ਭਲਾ ਕੀ ਲੁਕਿਆ।" "ਗੱਲ ਤਾਂ ਤੇਰੀ ਠੀਕ ਐ ਮੀਨਾ, ਪਰ ਇਸ ਵਾਰ ਤੇਰੀ ਜਾਨ ਖ਼ਤਰੇ ਵਿੱਚ ਪੈ ਸਕਦੀ ਐ।" ਰੀਨਾ ਨੇ ਆਪਣੇ ਮਨ ਦਾ ਤੌਖ਼ਲਾ ਜ਼ਾਹਿਰ ਕੀਤਾ। "ਰੋਣਾ ਤਾਂ ਇਸੇ ਗੱਲ ਦਾ ਏ। ਉਹਨੂੰ ਕਹਿੰਦੀ ਹਾਂ ਤਾਂ ਉਹ ਹੱਸ ਛੱਡਦਾ ਏ। ਇੱਕ ਦਿਨ ਮੂਡ ਵਿੱਚ ਸੀ, ਕਹਿਣ ਲੱਗਾ, ਤੂੰ ਫ਼ਿਕਰ ਕਿਸ ਗੱਲ ਦਾ ਕਰਦੀ ਐਂ, ਕੁਝ ਨਹੀਂ ਹੋਣ ਦਿੰਦਾ ਤੈਨੂੰ। ਡਾਕਟਰ ਖ਼ਾਸ ਬੰਦਾ ਮੇਰਾ, ਇਲਾਜ ਕਰ ਦੇਵੇਗਾ। ਤੈਂ ਕਿਹੜਾ ਕੁਝ ਖ਼ਰਚਣਾ।" ਮੈਂ ਕਿਹਾ, "ਉਹ ਤਾਂ ਠੀਕ ਐ, ਅੱਗੇ ਵੀ ਤੁਸੀਂ ਸਾਂਭਦੇ ਰਹੇ ਹੋ, ਇਸ ਵਾਰ ਵੀ ਸਾਂਭ ਲਓਗੇ।" "ਮੈਂ ਜਾਣਦੀ ਹਾਂ, ਪਰ ਵਾਰ-ਵਾਰ ਗਰਭ ਡੇਗਣ ਨਾਲ ਜਾਨ ਖ਼ਤਰੇ ਵਿੱਚ ਪੈ ਜਾਵੇਗੀ।" ਉਹ ਮੇਰੇ ਮੋਢੇ 'ਤੇ ਹੱਥ ਰੱਖਿਆ, ਮੈਨੂੰ ਹਿੱਕ ਨਾਲ ਲਾਇਆ, ਮੇਰਾ ਮੂੰਹ ਚੁੰਮਿਆ ਤੇ ਕਹਿਣ ਲੱਗਾ, "ਮੈਂ ਤੈਨੂੰ ਮਰਨ ਨਹੀਂ ਦਿੰਦਾ, ਇਹ ਗੱਲ ਤੂੰ ਬੰਨ੍ਹ ਲੈ, ਲੜ ਬੰਨ੍ਹ ਲੈ ਤੇ ਅੱਗੇ ਤੋਂ ਇਸ ਦਾ ਖ਼ਿਆਲ ਜ਼ਰੂਰ ਰੱਖਾਂਗੇ। ਸਭ ਮੋਮੋ ਠੱਗਣੀਆਂ ਨੇ, ਭਾਜੀ ਕਿਸੇ ਥਾਂ ਦਾ।
ਵੇ ਤੇਰਾ ਕੱਖ ਨਾ ਰਹੇ, ਤੂੰ ਲੋਕਾਂ ਦੀਆਂ ਧੀਆਂ-ਭੈਣਾਂ ਨੂੰ ਸਤਾਉਂਦਾ, ਰੱਬ ਤੈਨੂੰ ਸਤਾਏਗਾ ਇੱਕ ਦਿਨ।" ਰੀਨਾ ਗੁੱਸੇ ਵਿੱਚ ਬੁੜਬੁੜਾਉਣ ਲੱਗੀ। "ਹੰਢਿਆ-ਵਰਤਿਆ ਖਿਲਾੜੀ ਐ ਉਹ। ਲੋਕਾਂ ਦੀਆਂ ਧੀਆਂ-ਭੈਣਾਂ ਨੂੰ ਗਊਆਂ-ਬੱਕਰੀਆਂ ਵਾਂਗ ਵਾਹੁੰਦਾ ਏ। ਪਰ ਸਮਾਜ 'ਚ ਬੜੀ ਇੱਜ਼ਤ ਐ ਉਸਦੀ, ਬੜਾ ਨਾਮਣਾ ਖੱਟ ਰਿਹਾ। ਕੋਈ ਉਂਗਲ ਨਹੀਂ ਰੱਖ ਸਕਦਾ ਉਸਦੇ ਚਰਿੱਤਰ 'ਤੇ। ਪਰ ਅੰਦਰ ਖਾਤੇ।" "ਅੰਦਰ ਖਾਤੇ?" "ਭੇਡ ਦੀ ਖੱਲ 'ਚ ਭੇੜੀਆ।" ਰੀਨਾ ਨੇ ਗੱਲ ਪੂਰੀ ਕਰ ਦਿੱਤੀ। "ਸੁਣਿਆ ਸਰਕਾਰੇ ਦਰਬਾਰੇ ਵੀ ਉਹ ਕਿਸੇ ਵੱਡੇ ਅਹੁਦੇ 'ਤੇ ਐ। ਇਸ ਲਈ ਅਫ਼ਸਰ ਉਸ ਤੋਂ ਭੈਅ ਖਾਂਦੇ ਨੇ। ਸਾਡੀ ਤਾਂ ਔਕਾਤ ਹੀ ਕੀ ਐ ਉਸ ਅੱਗੇ। ਵੱਡੇ ਬੰਦੇ ਇਸੇ ਗੱਲ ਦਾ ਫ਼ਾਇਦਾ ਉਠਾਉਂਦੇ ਨੇ। ਸਾਡੇ ਜਿਹੇ ਲੋਕ ਗਰਜ਼ਾਂ ਤੇ ਮਜਬੂਰੀਆਂ 'ਚ ਬੱਝੇ ਪਿਸਦੇ ਰਹਿੰਦੇ ਨੇ। ਲੈ ਹੋਰ ਸੁਣ, ਇੱਕ ਦਿਨ ਦੀ ਗੱਲ ਐ, ਉਹ ਘਰ ਇਕੱਲਾ ਸੀ। ਮੈਂ ਸੋਚਿਆ ਬਈ ਮੌਕਾ ਚੰਗਾ ਏ, ਗੱਲ ਕਰ ਈ ਲਵਾਂ। ਮੈਂ ਉਹਦੇ ਕਮਰੇ ਵਿੱਚ ਗਈ। ਬੂਹਾ ਢੋਇਆ ਹੋਇਆ ਸੀ। ਸੋਚਿਆ ਖੜਕਾਉਣ ਦੀ ਕੀ ਲੋੜ ਐ, ਉਹ ਕਿਹੜਾ ਬੂਹਾ ਖੜਕਾ ਕੇ ਜਾਂ ਮੈਥੋਂ ਪੁੱਛ ਕੇ ਮੇਰੇ ਪਾਸ ਆਉਂਦਾ ਏ। ਮੈਂ ਵੀ ਏਦਾਂ ਚਲੀ ਜਾਂਦੀ ਆਂ। ਬੂਹਾ ਖੋਲ੍ਹਿਆ, ਥੋੜ੍ਹਾ ਅੰਦਰ ਗਈ, ਪਰ ਜੋ ਵੇਖਿਆ ਉਹ ਤਾਂ ਮੇਰੇ ਚਿੱਤ ਚੇਤੇ ਵੀ ਨਹੀਂ ਸੀ। ਮੇਰੇ ਪੈਰਾਂ ਥੱਲਿਓਂ ਜ਼ਮੀਨ ਹੀ ਖਿਸਕ ਗਈ। ਮੈਂ ਤੈਨੂੰ ਨਹੀਂ ਦੱਸ ਸਕਦੀ, ਪਰ ਹੁਣ ਹਾਲਤ ਇਹ ਹੋ ਗਈ ਐ ਕਿ ਦੱਸੇ ਬਿਨਾਂ ਰਹਿ ਵੀ ਨਹੀਂ ਸਕਦੀ। ਨਾਲੇ ਤੈਂ ਕਿਹੜਾ ਕਿਸੇ ਨਾਲ ਗੱਲ ਕਰਨੀ ਐ, ਇੱਕ ਭਰੋਸਾ ਜਿਹਾ ਬੱਝਾ ਤੇਰੇ ਉੱਪਰ।" ਮੀਨਾ ਨੂੰ ਕਲਾਵੇ 'ਚ ਲੈਂਦਿਆਂ ਰੀਨਾ ਨੇ ਕਿਹਾ। "ਮੈਂ ਸਭ ਜਾਣਦੀ ਆਂ, ਮੈਥੋਂ ਭਲਾ ਕੀ ਲੁਕਿਆ ਹੋਇਆ ਏ। ਕਹਿਣ ਨੂੰ ਭਾਵੇਂ ਮੈਂ ਕਹਿ ਦਿੱਤਾ ਬਈ ਤੂੰ ਉਂਗਲ ਟੇਢੀ ਕਰ ਲੈ, ਪਰ ਨਾਲ ਇਹ ਵੀ ਜਾਣਦੀ ਆਂ, ਅਸੀਂ ਲੱਖ ਚਾਹੀਏ ਤਾਂ ਵੀ ਉਹਦਾ ਕੁਝ ਨਹੀਂ ਵਿਗਾੜ ਸਕਦੇ। ਮੈਂ ਖ਼ੁਦ ਉਹਦੇ ਚੱਕਰ ਵਿੱਚ ਇੱਕ ਵਾਰ ਨਹੀਂ ਕਈ-ਕਈ ਵਾਰ ਫਸ ਚੁੱਕੀ ਆਂ, ਰਾਤਾਂ ਵੀ ਕੱਟੀਆਂ ਨੇ ਉਸ ਨਾਲ। ਇੱਕ ਵਾਰ ਤਾਂ ਢਿੱਡ ਵੀ ਹੋ ਗਿਆ ਸੀ, ਪਰ ਭਲਾ ਹੋਵੇ ਤੇਰਾ, ਤੈਂ ਦਵਾਈ ਦਵਾ ਦਿੱਤੀ ਤੇ ਮੇਰਾ ਬਚਾਅ ਹੋ ਗਿਆ। ਤੇਰੇ ਨਾਲ ਇਹ ਭੇਤ ਸਾਂਝਾ, ਇਸ ਲਈ ਖੁੱਲ੍ਹ ਕੇ ਗੱਲ ਕਰ ਲਈਦੀ ਐ। ਹੋਰ ਦੀ ਵੀ ਇਹੋ ਹਾਲਤ ਐ, ਹੋਰਾਂ ਦੀ ਵੀ ਇਹੋ ਹਾਲਤ ਐ, ਪਰ ਪਰਦਾ ਜਿਹਾ ਬਣਿਆ ਹੋਇਆ ਏ, ਇਸ ਲਈ ਕਿਸੇ ਹੋਰ ਨਾਲ ਖੁੱਲ੍ਹ ਕੇ ਗੱਲ ਕਰ ਨਹੀਂ ਹੁੰਦੀ। ਚੱਲ ਛੱਡ ਇਸ ਗੱਲ ਨੂੰ, ਉਸ ਦਿਨ ਤੈਂ ਕੀ ਦੇਖਿਆ ਅੰਦਰ? ਉਹ ਕਿਸੇ ਹੋਰ ਨਾਲ ਲੱਗਾ ਹੋਇਆ ਸੀ?" "ਉਹ ਤਾਂ ਰੋਜ਼ ਹੀ ਕਿਸੇ ਨਾ ਕਿਸੇ ਨਾਲ ਲੱਗਾ ਰਹਿੰਦਾ ਏ। ਹੋਰ ਨਾਲ ਲੱਗਾ ਹੁੰਦਾ ਤਾਂ ਮੈਨੂੰ ਹੈਰਾਨੀ ਨਹੀਂ ਹੋਣੀ ਸੀ। ਇਹ ਕਿਹੜਾ ਨਵੀਂ ਗੱਲ ਐ ਮੇਰੇ ਲਈ। ਤੂੰ ਤਾਂ ਤੂੰ ਵੀ ਤਾਂ ਜਾਣਦੀ ਐਂ ਉਹਦੇ ਚੋਚਲਿਆਂ ਨੂੰ।" "ਪਰ ਤੇਰੀ ਹੈਰਾਨੀ ਦਾ ਸਬੱਬ?" ਰੀਨਾ ਦੀ ਬੇਚੈਨੀ ਵਧਣ ਲੱਗੀ ਤੇ ਉਸ ਕਾਹਲੀ ਪੈਂਦਿਆਂ ਪੁੱਛਿਆ। "ਉਹ ਕੋਈ ਹੋਰ ਨਹੀਂ ਸਗੋਂ ਮੇਰੀ ਆਪਣੀ ਮਾਂ ਸੀ।"
ਇਸ ਤੋਂ ਅੱਗੇ ਮੀਨਾ ਕੁਝ ਨਾ ਬੋਲ ਸਕੀ। ਉਸ ਦੀਆਂ ਅੱਖਾਂ 'ਚੋਂ ਅੱਥਰੂ ਕਿਰਨ ਲੱਗੇ। ਰੀਨਾ ਨੇ ਉਸ ਨੂੰ ਕਲਾਵੇ 'ਚ ਲੈ ਲਿਆ। ਉਸ ਦੀਆਂ ਗੱਲ੍ਹਾਂ 'ਤੇ ਹੱਥ ਫੇਰਦੀ ਰਹੀ ਤੇ ਹੰਝੂ ਪੂੰਝਣ ਲੱਗੀ। "ਬੱਸ ਮੇਰੀ ਰਾਣੀ, ਐਵੇਂ ਜੀਅ ਹਲਕਾ ਨਾ ਕਰ। ਇਹ ਵੀ ਤਾਂ ਸਿਹਤ ਲਈ ਚੰਗਾ ਨਹੀਂ। ਮੇਰਾ ਪਿਓ ਚਾਈਂ-ਚਾਈਂ ਉਸਦੇ ਦਰ 'ਤੇ ਸਾਨੂੰ ਦੋਹਾਂ ਮਾਵਾਂ-ਧੀਆਂ ਨੂੰ ਲੈ ਗਿਆ ਸੀ। ਉਹਦੇ ਲਈ ਤਾਂ ਇਹ ਉੱਪਰੋਂ ਉਤਰਿਆ ਦੇਵਦੂਤ ਸੀ। ਉਸ ਘਰ ਦਾ ਆਜਾ ਰੱਖਣ ਦੇ ਬਹਾਨੇ ਚਾਂਦੀ ਦੇ ਛਿੱਲੜ ਸੁੱਟੇ ਸਨ ਉਸ ਅੱਗੇ ਤੇ ਉਹ ਵਿਛ ਗਿਆ ਸੀ ਇਹਦੇ ਅੱਗੇ। ਉਸ ਪਹਿਲਾਂ ਮੇਰੀ ਮਾਂ ਨੂੰ ਹੱਥ ਪਾਇਆ, ਕਈ ਦਿਨ ਮਜ਼ੇ ਲੈਂਦਾ ਰਿਹਾ। ਮਾਂ ਨੂੰ ਭਾਵੇਂ ਇਹ ਚੰਗਾ ਨਹੀਂ ਲੱਗਦਾ ਸੀ, ਪਰ ਉਹ ਕਰਦੀ ਵੀ ਕੀ? ਮੈਨੂੰ ਤਾਂ ਇਹ ਵੀ ਯਾਦ ਨਹੀਂ ਰਿਹਾ ਕਿ ਉਸ ਮੇਰੇ ਨਾਲ, ਬੱਸ ਇੰਨਾ ਈ ਯਾਦ ਐ ਕਿ ਇੱਕ ਦਿਨ ਮੈਂ ਮਾਂ ਦੀ ਥਾਂ ਕੰਮ ਕਰਨ ਲਈ ਉਹਦੇ ਗਈ ਸਾਂ। ਆਹ ਤਾਂ ਬਈ ਅਨਰਥ ਹੋ ਰਿਹਾ। ਲੋਕਾਂ ਨੂੰ ਸ਼ਰਮ-ਹਯਾ ਈ ਨਹੀਂ ਹੁਣ, ਕੁਝ ਨਹੀਂ ਸੋਚਦੇ, ਉਲਟਾ-ਸਿੱਧਾ ਕਾਰਾ ਕਰਨ ਲੱਗਿਆ।" ਬਾਜ਼ਾਰ ਵਿੱਚ ਖਲੋਤਾ ਇੱਕ ਜਣਾ ਕਹਿ ਰਿਹਾ ਸੀ। "ਪੈਸੇ ਦੀ ਗਰਮੀ ਐ।" ਇੱਕ ਦੁਕਾਨ ਦੇ ਬਾਹਰ ਡੱਠੀ ਕੁਰਸੀ 'ਤੇ ਬੈਠੇ ਦੂਜੇ ਬੰਦੇ ਨੇ ਕਿਹਾ। "ਢੱਠੇ ਖੂਹ 'ਚ ਪਏ ਇਹੋ ਜਿਹਾ ਪੈਸਾ, ਬੰਦਾ ਛੋਟੇ-ਵੱਡੇ ਦਾ ਤਾਂ ਲਿਹਾਜ਼ ਕਰੇ।" ਉੱਥੇ ਖਲੋਤੇ ਤੀਜੇ ਜਣੇ ਨੇ ਆਪਣੀ ਭੜਾਸ ਕੱਢੀ। "ਇਹ ਸਾਰੀਆਂ ਗੱਲਾਂ ਹਮਾਤੜ ਸਾਥ ਲਈ ਹੁੰਦੀਆਂ ਨੇ ਮੇਰੇ ਭਾਈ, ਇਹਨਾਂ ਲੋਕਾਂ ਨੇ ਸਭ ਕੁਝ ਖਾਧਾ-ਪੀਤਾ ਹੁੰਦਾ ਏ।" ਹੁਣੇ-ਹੁਣੇ ਉੱਥੇ ਪੁੱਜਾ ਇੱਕ ਸਿਆਣਾ ਕਹਿ ਰਿਹਾ ਸੀ। "ਹੁਣ ਲੋਕਾਂ ਦੇ ਛਿੱਤਰ ਖਾ ਰਿਹਾ ਏ।" ਛਿੱਤਰ-ਪਰੇਡ ਦਾ ਨਜ਼ਾਰਾ ਦੇਖ ਕੇ ਇੱਕ ਸੱਜਣ ਦੱਸ ਰਿਹਾ ਸੀ। "ਇਹ ਤਾਂ ਬਈ ਉਹਦੇ ਕਰਮਾਂ ਦਾ ਫਲ ਐ, ਆਪੇ ਫਾਤੜੀਏ, ਤੈਨੂੰ ਕੌਣ ਛਡਾਵੇ।" ਕੋਲ ਖਲੋਤੀ ਅੱਧਖੜ ਉਮਰ ਦੀ ਔਰਤ ਨੇ ਗੱਲ ਨਿਬੇੜਨ ਦਾ ਯਤਨ ਕੀਤਾ। "ਬੜਾ ਕਮੀਨਾ ਆਦਮੀ ਐ। ਸਾਹਮਣੇ ਮੁਹੱਲੇ ਦੀ ਸ਼ਾਇਦ ਈ ਕੋਈ ਮੁਟਿਆਰ ਹੋਵੇਗੀ ਜਿਸ ਨਾਲ ਇਹਨੇ ਮੂੰਹ ਕਾਲਾ ਨਾ ਕੀਤਾ ਹੋਵੇ।" ਇੱਕ ਮਨਚਲਾ ਆਪਣੇ ਸਾਥੀ ਦੇ ਕੰਨ ਵਿੱਚ ਫੂਕ ਮਾਰ ਰਿਹਾ ਸੀ। "ਮੈਨੂੰ ਤਾਂ ਕਈ ਵਾਰ ਮੁਹੱਲੇ ਦੇ ਨਿਆਣਿਆਂ ਨੂੰ ਦੇਖ ਕੇ ਸ਼ੱਕ ਜਿਹਾ ਪੈ ਜਾਂਦਾ, ਜ਼ਿਆਦਾ ਨਹੀਂ ਤਾਂ ਅੱਧੇ ਨਿਆਣੇ ਜ਼ਰੂਰ ਇਹਦੇ ਹੋਣਗੇ।" ਦੂਜੇ ਮਨਚਲੇ ਨੇ ਉਸ ਦੀ ਗੱਲ ਦੀ ਹਾਮੀ ਭਰੀ। "ਸ਼ਰਮ ਕਰ ਕੁਝ, ਤੇਰੇ ਘਰ ਵੀ ਮਾਂ-ਭੈਣ ਹੈ।" ਅੱਧਖੜ ਉਮਰ ਦੀ ਔਰਤ ਨੇ ਉਸ ਨੂੰ ਤਾੜਿਆ। "ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਸਿਲਸਿਲਾ ਚੱਲਦਾ ਆ ਰਿਹਾ ਹੈ।" ਗੱਲ ਦੀ ਤਹਿ ਤੱਕ ਜਾਣ ਲਈ ਕਿਸੇ ਖੋਜੀ ਸੱਜਣ ਦੇ ਮੂੰਹ 'ਚੋਂ ਨਿਕਲਿਆ। "ਇਸ ਲਈ ਤਾਂ ਜੀ ਉਸ ਨਾਲ ਬੈਠਣਾ ਪਵੇਗਾ ਤੇ ਸਾਡੇ ਵੱਸ ਦੀ ਇਹ ਗੱਲ ਨਹੀਂ। ਹੋ ਸਕਦਾ ਤੇਰੇ ਪੱਲੇ ਉਹ ਕੁਝ ਪਾ ਦੇਵੇ, ਪਰ ਜ਼ਰਾ ਦੇਖ ਕੇ। ਮਤੇ ਬਾਅਦ 'ਚ ਪਿਛਵਾੜੇ ਹੱਥ ਮਾਰਦਾ ਫਿਰੇ, ਪਤਾ ਕੀ-ਕੀ ਹੋਇਆ। ਪਤਾ ਨਹੀਂ ਕੀ-ਕੀ ਹੋਇਆ। ਘਰੋਂ ਤਾਂ ਚੰਗਾ ਭਲਾ ਨਿਕਲਿਆ ਸੀ।" ਉਹਦੀ ਗੱਲ ਸੁਣ ਕੇ ਸਾਰੇ ਉੱਚੀ-ਉੱਚੀ ਹੱਸ ਪਏ। "ਅੰਕਲ ਜੀ, ਅੰਕਲ ਜੀ, ਤੁਹਾਡੀ ਫੋਟੋ ਆਈ ਐ ਟੀ ਵੀ 'ਤੇ।" ਗੁਆਂਢੀਆਂ ਦਾ ਨਿੱਕਾ ਦੌੜਦਾ ਆਇਆ ਤੇ ਉੱਥੇ ਖਲੋਤੇ ਇੱਕ ਬੰਦੇ ਦੀ ਬਾਂਹ ਫੜ ਕੇ ਦੱਸਣ ਲੱਗਾ। "ਕਿਉਂ ਪੁੱਤ, ਤੈਨੂੰ ਹੋਰ ਕੋਈ ਨਹੀਂ ਲੱਭਾ ਮੂਰਖ ਬਣਾਉਣ ਲਈ?" "ਨਹੀਂ ਅੰਕਲ ਜੀ, ਮੈਂ ਸੱਚ ਕਹਿਨਾਂ ਆਂ, ਤੁਸੀਂ ਸਾਡੇ ਟੀ ਵੀ 'ਚ ਆਏ ਜੇ ਆਏ ਸੀ।" ਨਿੱਕੇ ਨੇ ਕਿਹਾ।
ਇਹ ਬੱਚਾ ਸੱਚ ਕਹਿੰਦਾ ਸ਼੍ਰੀਮਾਨ ਜੀ, ਤੁਸੀਂ ਉਦੋਂ ਮੇਰੇ ਨਾਲ ਈ ਖਲੋਤੇ ਸਿਓ ਜਦ ਅਸਾਂ ਉਸ ਵੱਡੇ ਬੰਦੇ ਦੀ ਭੁਗਤ ਸਵਾਰੀ ਸੀ। ਹੱਲਾ! ਮੀਨਾ, ਆਹ ਦੇਖਿਆ ਅਖ਼ਬਾਰ ਅੱਜ ਦਾ, ਦੇਖ ਉਸ ਭਾਅ ਜੀ ਦੀ ਕਿੰਨੀ ਸੋਹਣੀ ਤਸਵੀਰ ਛਪੀ ਐ।" ਰੀਨਾ ਨੇ ਉਸ ਨੂੰ ਅਖ਼ਬਾਰ ਦਿਖਾਉਂਦਿਆਂ ਕਿਹਾ। ਮੀਨਾ ਨੇ ਅਖ਼ਬਾਰ ਪੜ੍ਹੀ। ਪਹਿਲੇ ਸਫ਼ੇ 'ਤੇ ਕੱਲ੍ਹ ਦੀ ਛਿੱਤਰ-ਪਰੇਡ ਵਾਲੀ ਰੰਗੀਨ ਫੋਟੋ ਛਪੀ ਸੀ। ਉਸ ਦੇ ਚਿਹਰੇ ਉੱਤੇ ਪੁੱਤੀ ਖਾਲਕ, ਪਾਟੇ ਕੱਪੜੇ, ਮੂੰਹ 'ਚੋਂ ਨਿਕਲਿਆ ਖ਼ੂਨ ਸਾਫ਼ ਦਿਸ ਰਿਹਾ ਸੀ। ਉਸ ਪਿੱਛੇ ਇੱਕ ਬੰਦਾ ਜੁੱਤੀ ਚੁੱਕੀ ਖਲੋਤਾ ਸੀ, ਸ਼ਾਇਦ ਮਾਰ ਰਿਹਾ ਹੋਵੇਗਾ। ਮੀਨਾ ਨੇ ਫੋਟੋ ਨੂੰ ਗਹੁ ਨਾਲ ਦੇਖਿਆ ਤੇ ਉਸਦੇ ਚਿਹਰੇ ਦਾ ਰੰਗ ਬਦਲਿਆ, ਜਿਵੇਂ ਸਵੇਰ ਵਾਲੀ ਬੇਵੱਸੀ ਦੀ ਥਾਂ ਭਿਆਨਕ ਰੋਹ ਨੇ ਲੈ ਲਈ ਸੀ। ਅੱਖਾਂ 'ਚ ਲਾਲੀ ਉਤਰ ਆਈ, ਗੁੱਸੇ ਨੇ ਉਬਾਲਾ ਖਾਧਾ, ਹੱਥ ਨੇ ਹਰਕਤ ਕੀਤੀ ਤਾਂ ਅਖ਼ਬਾਰ ਪਰ੍ਹੇ ਭੁੜਕ ਕੇ ਸੜਕ 'ਤੇ ਜਾ ਡਿੱਗਾ। "ਵੱਡਾ ਬੰਦਾ" ਉਹਦੇ ਮੂੰਹ 'ਚੋਂ ਨਿਕਲਿਆ ਤੇ ਉਸ ਘਿਰਣਾ ਨਾਲ ਫੋਟੋ 'ਤੇ ਥੁੱਕ ਦਿੱਤਾ। Thank you. Please like, share and subscribe.